ਐ ਨਾ, ਮੈਂ ਤੁਹਾਨੂੰ ਦੋ ਭਰਾਵਾਂ ਦੀ ਸਟੋਰੀ ਸੁਣਾਉਣਾ।
ਅੱਛਾ ਜੀ।
ਇੱਕ ਭਰਾ ਤਾਂ ਕਰਦਾ ਕੰਮ, ਜਿਵੇਂ ਹੁਣ ਝੋਨੇ ਦੀ ਰੁੱਤ ਆ, ਮੰਨ ਲਾ ਝੋਨੇ ਦੀ ਤੁਰਿਆ ਫਿਰਦਾ ਫੁੱਲ।
ਹਾਂਜੀ। ਮਿਹਨਤ ਕਰਦਾ ਜੀ।
ਇੱਕ ਮੇਰੇ ਵਰਗਾ ਜਾਂਦਾ ਹੀ ਨਹੀਂ, ਪਿਆ ਹੀ ਕੱਦੂਆਂ ਦੇ ਬੀ ਕੱਢੀ ਤੁਰਿਆ ਆਉਂਦਾ, ਲਿਆਓ ਰੋਟੀ, ਲਿਆਓ ਸਬਜ਼ੀ, ਲਿਆਓ ਰੋਟੀ, ਹਨਾ, ਰੋਟੀਆਂ ਵੀ ਬਾਹਲੀਆਂ ਦੇੜਦਾ।
ਹਾਂ। ਅੱਛਾ ਜੀ। ਹਾਂ। ਹਾਂ।
ਤੇ ਉਹ ਕਹਿੰਦੇ ਯਾਰ ਵੀ ਕੰਮ ਗਲਤ ਹੈ ਤੇਰਾ, ਵੀ ਖੇਤ ਜਾਇਆ ਕਰ। ਮਾਂ ਪਿਓ ਵੀ ਅੱਕ ਗਏ, ਖੇਤ ਨਹੀਂ ਜਾਂਦਾ।
ਹਾਂ। ਹਾਂ।
ਪਿਆ ਰੱਬ ਨੂੰ ਗਾਲਾਂ ਜ਼ਰੂਰ ਕੱਢਦਾ।
ਹਾਂ।
ਰੱਬ ਨੂੰ ਜੇ ਬਾਰਾਂ ਘੰਟੇ ਜਾਗਦਾ ਤਾਂ ਅੱਠ ਘੰਟੇ ਰੱਬ ਨੂੰ ਗਾਲਾਂ ਕੱਢਦਾ, ਤਾਨੇ ਮਾਰਦਾ। ਠੀਕ ਹੈ, ਐਂ ਕਰਦਿਆਂ ਜੀ ਦੋ ਮਹੀਨੇ ਲੰਘ ਗਏ, ਕਿਉਂਕਿ ਹੁਣ ਪੈਸੇ ਮੰਗਣੇ ਪੈਂਦੇ ਭਰਾ ਤੋਂ, ਜਿਹੜਾ ਕੰਮ ਕਰੂ ਉਹਦੇ ਕੋਲ ਹੀ ਆਉਣਗੇ, ਜਿਹਨੇ ਕੰਮ ਨਹੀਂ ਕਰਨਾ ਉਹਦੇ ਕੋਲ ਤਾਂ ਆਉਣੇ ਨਹੀਂ।
ਅੱਛਾ ਜੀ। ਬਿਲਕੁਲ ਜੀ। ਉਹਦੇ ਕੋਈ ਹੋਣਗੇ ਪੈਸੇ। ਹਾਂ, ਬਿਲਕੁਲ।
ਤੇ ਉਹ ਕਹਿੰਦੇ ਯਾਰ ਬੜੀ ਮਾੜੀ ਗੱਲ ਹੈ ਯਾਰ ਰੱਬਾ ਤੇਰੀ ਯਾਰ, ਮੈਨੂੰ ਉਹ ਤੋਂ ਮੰਗਣੇ ਪੈਂਦੇ ਆ।
ਹੂੰ।
ਇੱਕ ਦਿਨ ਰੱਬ ਪ੍ਰਗਟ ਹੋ ਗਿਆ, ਉਹ ਕਹਿੰਦਾ ਹਾਂ ਵੀ ਦੱਸ।
ਹਾਂ। ਹਾਂ।
ਕਹਿੰਦਾ ਐਂ ਕਰਕੇ ਕਿ ਤੂੰ ਯਾਰ ਮੇਰੇ ਨਾਲ ਧੱਕਾ ਕਰੀ ਜਾਂਦਾ ਯਾਰ, ਮੈਨੂੰ ਪੈਸੇ ਦਿੰਦਾ ਨਹੀਂ, ਉਹਨੂੰ ਦੇਈ ਜਾਂਦਾ। ਕਹਿੰਦਾ ਉਹ ਕੰਮ ਕਰਦਾ, ਕਿਰਤ ਕਰਦਾ, ਤੂੰ ਹੱਥੀਂ ਕਿਰਤ ਕਰ ਮੈਂ ਦੇਊਂ, ਕਿਰਤ ਕਰਨ ਵਾਲੇ ਨੂੰ ਦਿੰਦਾ ਪਰ ਦੂਜੇ ਨੂੰ ਨਹੀਂ ਦਿੰਦਾ ਮੈਂ।
ਹਾਂ। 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 ਹਾਂ।
ਉਹ ਕਹਿੰਦਾ ਯਾਰ ਕਮਾਲ ਆ ਤੇਰੀ, ਕਹਿੰਦਾ ਯਾਰ ਉਹ ਨਹੀਂ ਜੀ ਕਰਦਾ ਕੰਮ ਕਰਨ ਨੂੰ।
ਹਾਂ।
ਉਹ ਕਹਿੰਦੇ ਤਾਂ ਕਰਨਾ ਪਊ।
ਹਾਂ।
ਤੇ ਉਹ ਕਹਿੰਦਾ ਨਹੀਂ ਵੀ ਮੈਨੂੰ ਕੁਛ ਦੇ।
ਹਾਂ।
ਉਹ ਕਹਿੰਦਾ ਵੀ ਇੱਕ ਸ਼ਰਤ ਹੈ।
ਹਾਂ।
ਉਹ ਕਹਿੰਦਾ ਦੱਸ।
ਹਾਂ।
ਕਹਿੰਦਾ ਜਿਹੜਾ ਕੁਛ ਮੈਂ ਤੈਨੂੰ ਦੇਊਂਗਾ, ਤੂੰ ਮੰਗ ਕੀ ਮੰਗਦਾ ਉਹੀ ਦੇਊਂ, ਪਰ ਉਹ ਤੇਰੇ ਭਰਾ ਨੂੰ ਦੁੱਗਣਾ ਦੇਊਂ।
ਹਾਂ। ਅੱਛਾ, ਠੀਕ ਹੈ।
ਆਹ ਤਾਂ ਕਹਿੰਦਾ ਯਾਰ ਮਾੜੀ ਗੱਲ ਆ ਤੇਰੀ, ਮਤਲਬ ਇਹ ਨਹੀਂ ਸੋਚਿਆ ਵੀ ਉਹ ਵੀ ਘਰੇ ਆਉਣਾ।
ਹਾਂ। ਹਾਂ।
ਆਹ ਤਾਂ ਜਮੀ ਗਲਤ ਗੱਲ ਆ ਰੱਬਾ ਤੇਰੀ।
ਹਾਂ, ਵੀ ਉਹ ਦੇ ਆਉਣਾ ਨਹੀਂ।
ਕਹਿੰਦਾ ਉਹ ਕਹਿੰਦਾ ਯਾਰ ਤੇਰੇ ਕੋਲੇ ਮੌਕਾ, ਸੋਚ ਲਾ, ਤੇਰੇ ਕੋਲੇ ਮੌਕਾ ਹੈਗਾ, ਪਰ ਦੇਊਂ ਦੁੱਗਣਾ ਦੇਊਂ ਤਾਂ ਜੇ ਤੂੰ ਮੰਗੇਗਾ ਉਹਨੂੰ ਦੁੱਗਣਾ ਮਿਲੂ ਹੀ ਮਿਲੂ।
ਹਾਂ। ਹਾਂ। ਹੂੰ।
ਕਹਿੰਦਾ ਮੈਨੂੰ ਸੋਚ ਲੈਣ ਦਿਓ ਹਜੇ।
ਅੱਛਾ ਜੀ।
ਮਤਲਬ ਸੋਚਦੇ ਸੋਚਦੇ ਨੇ ਕੀ ਸੋਚਿਆ ਵੀ ਆਪਾਂ ਯਾਰ ਕੰਮ ਮੰਗਦੇ ਆ, ਉਹਨੂੰ ਦੁੱਗਣਾ ਕਰਨਾ ਪਊ।
ਹਾਂ।
ਠੀਕ ਹੈ, ਸੋਚ ਦੇਖੋ, ਰੱਬ ਮਿਲ ਗਿਆ, ਮਤਲਬ ਵੀ ਉਹ ਤੰਗ ਹੋਵੇ ਖੇਤ ਜਾਣ ਲੱਗ ਗਿਆ।
ਹਾਂ। ਹਾਂ। ਹਾਂ।
ਹੁਣ ਜਿਹੜਾ ਡੇਲੀ ਕੰਮ ਕਰਦਾ ਬਾਈ ਉਹਨੂੰ ਕੀ ਪਰਵਾਹ ਯਾਰ, ਉਹ ਕਰੀ ਗਿਆ।
ਹਾਂ, ਉਹ ਦੁੱਗਣਾ ਕਰੀ ਗਿਆ।
ਹਾਂ, ਮਤਲਬ ਉਹ ਕੰਮ ਕਰਨ ਲੱਗ ਗਿਆ, ਉਹਨੂੰ ਖੁਸ਼ੀ ਬਹੁਤ ਹੋਈ, ਘਰਦਿਆਂ ਨੂੰ ਖੁਸ਼ੀ ਬਹੁਤ ਹੋਈ, ਆਓ ਭਗਤ ਹੋਣ ਲੱਗ ਗਈ, ਚੰਗਾ ਕਹਿਣ ਲੱਗ ਗਏ, ਭਾਈ ਰੋਟੀ ਪਾਣੀ ਬੈਠੇ ਨੂੰ ਮਿਲੇ ਹਨਾ, ਮੱਖਣੀ ਪਾਓ ਮੁੰਡੇ ਨੂੰ, ਘਿਓ ਪਾਓ, ਮੁੰਡਾ ਖੇਤੋਂ ਆਇਆ, ਕੰਮ ਕਰਕੇ ਆਇਆ।
ਹੂੰ। ਵੀ ਇਹ ਵੀ ਕੰਮ ਕਰਦਾ ਹੈ। ਹੂੰ। ਹਾਂ। ਹਾਂਜੀ।
ਤੇ ਮੁੰਡੇ ਨੂੰ ਨਹੀਂ ਪਤਾ ਵੀ ਇੰਨੀ ਸੇਵਾ ਹੋਈ ਜਾਂਦੀ ਹੈ।
ਹਾਂ।
ਜਾਣੀ ਮੁੰਡਾ ਫੇਰ ਰੱਬ ਨੂੰ ਯਾਦ ਕਰਦਾ ਵੀ ਆ ਰੱਬ ਆਇਆ ਨਹੀਂ।
ਹਾਂ। ਹਾਂ। ਹਾਂ।
ਉਹਨੇ ਫੇਰ ਪਹਿਲਾਂ ਵਾਂਗੂ ਕਰਤਾ ਨਿੰਦਣਾ ਸ਼ੁਰੂ, ਰੱਬ ਨੂੰ ਗਾਲਾਂ ਕੱਢਣੀਆਂ, ਤੇ ਰੱਬ ਆ ਗਿਆ।
ਅੱਛਾ ਜੀ। ਅੱਛਾ ਜੀ।
ਕਹਿੰਦਾ ਯਾਰ ਮੈਂ ਇੰਨਾ ਚੰਗਾ ਬਣਿਆ ਸੀ ਉਦੋਂ ਤੂੰ ਆਇਆ ਨਹੀਂ, ਕਹਿੰਦਾ ਹੁਣ ਮੈਂ ਮਾੜਾ ਤੇ ਹੁਣ ਤੂੰ ਆ ਗਿਆ।
ਹਾਂ। ਹਾਂ।
ਉਹ ਕਹਿੰਦਾ ਲੋੜ ਹੀ ਮਾੜੇ ਨੂੰ ਪੈਂਦੀ ਆ, ਚੰਗੇ ਦੇ ਤਾਂ ਮੈਂ ਹਮੇਸ਼ਾ ਹੀ ਅੰਗ ਸੰਗ ਰਹਿਣਾ, ਮਾੜੇ ਨੂੰ ਲੋੜ ਪੈਂਦੀ ਆ ਸੱਦਣ ਦੀ, ਚੰਗੇ ਨੂੰ ਨਹੀਂ ਪੈਂਦੀ, ਕਿਉਂਕਿ ਚੰਗੇ ਦੇ ਕੰਮ ਜਦੋਂ ਚੰਗੇ ਹੁੰਦੇ ਤਾਂ ਮੈਂ ਨਾਲ ਹੀ ਖੜਾ, ਉਹਦਾ ਮੈਂ ਫਾਇਦਾ ਹੀ ਕਰਾਉਣਾ, ਨੁਕਸਾਨ ਨਹੀਂ ਹੋਣ ਦਿੰਦਾ।
ਹਾਂ। ਹਾਂ। ਬੜਾ ਹੈ। ਵੀ ਉਹ ਸ਼ੁਕਰ ਕਰਦਾ ਹੀ ਰਹਿੰਦਾ।
ਹਾਂ, ਕਿਉਂਕਿ ਕਿਰਤ ਵਾਲੇ ਬੰਦੇ ਦੀ ਮੈਂ ਪਿੱਠ ਨਹੀਂ ਲੱਗਣ ਦਿੰਦਾ। ਤੂੰ ਮਾੜਾ ਤਾਂ ਹੀ ਆਇਆ, ਦੱਸ ਹੁਣ ਕੀ ਤਕਲੀਫ ਹੈ?
ਹਾਂ। ਹਾਂ।
ਉਹ ਕਹਿੰਦਾ ਹੁਣ ਮੈਂ ਇੰਨਾ ਕੰਮ ਕਰਦਾ ਵੀ ਹੁਣ ਤਾਂ ਦੇ ਮੈਨੂੰ ਬਰਾਬਰ ਦੇ।
ਹਾਂ। ਹਾਂ।
ਉਹ ਕਹਿੰਦਾ ਵੀ ਚੱਲ ਕੋਈ ਨਾ, ਐਂ ਕਰ, ਤੂੰ ਆਵਦੇ ਭਰਾ ਨੂੰ ਪੁੱਛ ਲੈ ਵੀ ਮੈਂ ਵੱਧ ਲੈ ਲਾਂ, ਫਿਰ ਮੈਂ ਦੇ ਦੂੰ।
ਹਾਂ ਹਾਂ ਹੂੰ
ਕਹਿੰਦਾ ਠੀਕ ਹੈ ਰੱਬ ਜੀ।
ਹੂੰ
ਗੇੜਾ ਜਿਹਾ ਕੱਢ ਕੇ ਕਹਿੰਦਾ ਹਾਂਜੀ। ਉਹ ਕਹਿੰਦਾ ਤੂੰ ਦੁੱਗਣਾ ਲੈ ਲੈ।
ਹਾਂ, ਆ ਵੀ ਉਹ ਕਹਿੰਦਾ ਹਾਂ ਮੈਨੂੰ ਪੁੱਛ ਲਾ ਦੇ ਰੱਬ ਨੂੰ ਕਹਿੰਦਾ।
ਕਹਿੰਦਾ ਜਾਇਆ? ਕਹਿੰਦਾ ਹਾਂ। ਮਤਲਬ ਰੱਬ ਕੋਲੇ ਝੂਠ ਮਾਰ ਰਿਹਾ।
ਹਾਂ
ਕਹਿੰਦਾ ਹਾਂ ਜੀ ਜਾਇਆ ਆ ਮੈਂ। ਉਹ ਕਹਿੰਦਾ ਗੱਲ ਹੀ ਕੋਈ ਨੀ, ਤੂੰ ਦੁੱਗਣਾ ਲੈ ਲਾ।
ਹਾਂ ਹਾਂ
ਉਹ ਕਹਿੰਦਾ ਠੀਕ ਹੈ। ਤੇ ਸੋਚਦਾ ਹੈ ਯਾਰ ਕੀ ਕੀਤਾ ਜਾਵੇ ਜਿਹਦੇ ਨਾਲ ਇਹਦੀ ਬਾਰ ਚੋਂ ਰੂੜੀ ਕੋਈ ਚੱਕਦੇ ਆ ਭਰਾ ਦੀ।
ਹਾਂ ਹਾਂ, ਇਹਦੀ ਪ੍ਰਾਪਰਟੀ ਮੈਨੂੰ ਆ ਜੇ।
ਹੂੰ
ਹਾਂ
ਕਹਿੰਦਾ ਆਪਾਂ ਐਂ ਕਰਦੇ ਹਾਂ, ਹੁਣ ਇਹਦੇ ਬਾਰ 'ਚ ਦੋ ਖੂਹ ਪੱਟਦੇ ਆ, ਆਪਣੇ ਤਾਂ ਇੱਕ ਹੀ ਪੱਟਿਆ ਜਾਊ, ਠੀਕ ਹੈ ਨਾ।
ਹਾਂ ਹਾਂ ਹਾਂ
ਪਰ ਹੁਣ ਮੰਗੀ ਦੁੱਗਣਾ ਬੈਠਾ ਸੀ,
ਹਾਂ, ਇਹ ਗੱਲ ਭੁੱਲ ਗਿਆ।
ਉਹ ਭੁੱਲ ਗਿਆ, ਉਹਦੇ ਬਾਹਰ 'ਚ ਦੋ ਖੂਹ ਪੱਟਿਆ, ਠੀਕ ਹੈ।
ਹਾਂ ਹਾਂ ਹੂੰ
ਤੇ ਵੀ ਇਹ ਤੇ ਵਿੱਚ ਬਾਹਰ ਨਿਕਲੂ ਤੇ ਡਿੱਗ ਪਊ ਗੜਮ ਦੇ ਨੇ।
ਹਾਂ
ਆਪ ਦੇ ਚਾਰ ਪੱਟੇ ਗਏ ਰੱਬ ਨੇ, ਉਹ ਜਦੋਂ ਨਿਕਲਿਆ ਆਪ ਹੀ ਡਿੱਗ ਪਿਆ,
ਹਾਂ ਹਾਂ ਹਾਂ, ਆ ਵੀ ਮੇਰੇ ਉਹ ਆਏ ਸੀ, ਮੇਰੇ ਦੋ ਪੱਟੇ ਜਾਣਗੇ, ਉਹ ਦੋ ਦੇ ਭੁਲੇਖੇ ਤੁਰ ਪਿਆ ਤੇ ਤੀਜੇ ਚੌਥੇ ਜਾ ਕੇ ਡਿੱਗ ਪਿਆ।
ਠੀਕ ਹੈ। ਉਹ ਪਤਾ ਹੀ ਨਹੀਂ ਲੱਗਿਆ ਉਹਨੂੰ ਵੀ ਗਾਂਹ ਵੀ ਹੈਗੇ ਆ, ਜਾ ਡਿੱਗਿਆ।
ਹਾਂ ਹਾਂ
ਮਤਲਬ ਮੌਤ ਕਰਾਉਣੀ ਮਨਜ਼ੂਰ ਹੈ, ਮਤਲਬ ਭਰਾ ਨੂੰ ਨਹੀਂ ਦੇਣਾ।
ਹਾਂ ਹਾਂ,
ਅੱਜ ਦੀ ਹਕੀਕਤ ਸਟੋਰੀ ਹੈ, ਹਰ ਘਰ ਦੀ ਸਟੋਰੀ ਹੈ।
ਬਿਲਕੁਲ ਜੀ ਬਿਲਕੁਲ।
ਕੋਈ ਕਰਮਾਂ ਵਾਲਾ ਘਰ ਹੋਊ ਜਿਹਦੇ ਘਰੇ ਇਹ ਝਗੜਾ ਹੈ ਨਹੀਂ, ਜਾਂ ਭਰਾ ਭਰਾ ਦਾ ਵੈਰੀ ਹੈ ਨਹੀਂ, ਉਹ ਘਰ ਸਵਰਗ ਹੈ, ਠੀਕ ਹੈ।
ਹੂੰ ਹਾਂ, ਸਹੀ ਗੱਲ ਆ ਜੀ। ਹਾਂ, ਸਹੀ ਗੱਲ ਆ, ਇਹਨੇ ਤਾਂ ਸ਼ਰੀਕ ਬਣੇ ਹੋਏ ਆ ਜੀ।
ਕੁਛ ਕੁ ਫੈਮਲੀਆਂ ਆਪਾਂ ਵੇਖਦੇ ਹਾਂ ਵੀ ਆਪ ਚਾਲੀ ਮੈਂਬਰ ਹੋ ਗਏ, ਪੈਂਤੀ ਮੈਂਬਰ ਹੋ ਗਏ ਇੱਕੇ ਘਰੇ, ਮਤਲਬ ਉਹ ਕਰਮਾਂ ਵਾਲੇ ਹੈ।
ਹਾਂ, ਸਹੀ ਗੱਲ ਹੈ,
ਉਹਨਾਂ ਦੇ ਬਜ਼ੁਰਗਾਂ ਦੀ ਉਮਰ ਸੌ ਸਾਲ ਤੋਂ ਬਾਹਰ ਜਾਂਦੀ ਹੈ, ਕਿਉਂਕਿ ਟੈਨਸ਼ਨ ਕੋਈ
ਸਹੀ ਗੱਲ ਹੈ। ਟੈਨਸ਼ਨ ਕੋਈ ਨਹੀਂ।
ਨਹੀਂ। ਇੱਥੇ ਇੱਕ ਦੂਜੇ ਨੂੰ ਮਾਰਨ ਬਾਰੇ ਸੋਚਦੇ ਆ, ਇੱਕ ਦੂਜੇ ਨੂੰ ਖਾ ਕੇ, ਮੈਂ ਮੇਰੇ ਭਰਾ ਨੂੰ ਖਾ ਕੇ ਮੁੜ ਕੇ ਕਹਿਣਾ ਇਹ ਤਾਂ ਮਲੰਗ ਹੈ, ਹਨਾ।
ਹਾਂ ਹਾਂ
ਖੂਨ ਸਫੈਦ ਬਿਲਕੁਲ, ਕਲਯੁਗ ਨੇ ਪਹਿਰਾ ਦੇਤਾ ਠੋਕ ਕੇ।
ਹਾਂ ਹਾਂ
ਹੁਣ ਕੀ ਗੱਲ ਕਰਾਂ ਇਨਸਾਨਾਂ ਦੀ, ਇਹ ਤਾਂ ਜਾਨਵਰਾਂ ਨਾਲੋਂ ਵੀ ਬੱਤਰ ਹੋ ਗਏ।
ਹਾਂ, ਸਹੀ ਗੱਲ ਆ ਜੀ।
ਜਾਨਵਰ ਨਾ, ਜਾਨਵਰ ਬਹੁਤ ਸੋਚ ਰੱਖਦਾ ਹੈ।
ਹਾਂ
ਜਾਨਵਰ ਨੂੰ ਪਤਾ ਹੈ ਕਿ ਆਹ ਮੇਰੀ ਧੀ ਆ, ਮੇਰਾ ਪੁੱਤ ਹੈ।
ਹਾਂ ਹਾਂ ਹਾਂ, ਇਨਸਾਨ ਭੁੱਲ ਗਿਆ ਇਹ ਚੀਜ਼ਾਂ।
ਜਾਨਵਰ ਨੂੰ ਪਤਾ ਹੈ, ਇਨਸਾਨ ਨੂੰ ਨਹੀਂ ਪਤਾ।
ਹਾਂ ਜੀ।
ਸਾਡੇ ਪਿੰਡ ਇੱਕ ਘਟਨਾ ਹੋਈ ਹੈ, ਬੱਚੀ ਕੋਈ ਚੌਦਾਂ ਕੁ ਸਾਲਾਂ ਦੀ ਹੋਊ, ਪੰਦਰਾਂ, ਉਹਦੇ ਬੱਚਾ ਹੋਇਆ ਤੇ ਜਿਹੜਾ ਉਹਦਾ ਪਿਓ ਬਣਿਆ ਨਾ, ਉਹ ਮੇਰੇ ਹਿਸਾਬ ਨਾਲ ਪੈਂਹਠ ਪੂੰਠ ਦਾ ਤਾਂ ਹੋਊਗਾ, ਸੱਠ ਪੈਂਹਠ।
ਹਾਂ ਹਾਂ, ਚੌਦਾਂ ਪੰਦਰਾਂ ਸਾਲਾਂ ਦੀ। ਹਾਂ ਹਾਂ ਹਾਂ, ਪਚਵੰਜਾ ਸੱਠ ਦਾ ਆਰਾਮ ਨਾਲ।
ਸੱਠ ਸਾਲ ਦਾ ਬੰਦਾ ਚੌਦਾਂ ਸਾਲ ਦੀ ਬੇਟੀ ਦੇ ਅੰਦਰ ਬੱਚਾ ਪੈਦਾ ਕਰਦਾ।
ਹਾਂ, ਕਿੱਡਾ ਵੇਲੋ।
ਫਿਰ ਰਾਜੀਨਾਮਾ ਵੀ ਹੋ ਗਿਆ ਸੀਗਾ ਉਹਨਾਂ ਦਾ ਪਰਿਵਾਰਾਂ ਦਾ, ਪਰ ਡਾਕਟਰ ਨੂੰ ਜਦੋਂ ਪਤਾ ਲੱਗਿਆ, ਉਹ ਕਹਿੰਦਾ ਆਧਾਰ ਕਾਰਡ ਤੇ ਪਿਓ ਦਾ ਨਾਂ ਕਿਉਂ?
ਹਾਂ ਹਾਂ
ਉਹ ਕਹਿੰਦੇ ਜੀ ਕੁਆਰੀ ਹੈ, ਐਂ ਕਰਕੇ ਸਿੱਧੀ ਹੈ, ਇਹਦੇ ਨਾਲ ਐਂ ਹੋ ਗਿਆ।
ਹਾਂ ਹਾਂ
ਉਹ ਕਹਿੰਦਾ ਰਾਜੀਨਾਮਾ ਕਿਹਨੇ ਕਰਿਆ?
ਹਾਂ ਹਾਂ
ਦਿਓ ਪਰਚਾ ਉੱਤੇ, ਇਹ ਅੱਧ ਦੀ ਮਾਲਕ ਬਣੂ, ਠੀਕ ਹੈ।
ਹਾਂ,
ਡਾਕਟਰ ਨੇ ਪਰਚਾ ਦਵਾਇਆ, ਡਾਕਟਰ ਨੇ ਕਿਹਾ ਅੱਧ ਦੀ ਮਾਲਕ ਬਣੂਗੀ।
ਅੱਛਾ, ਇਨਸਾਫ ਦਵਾਇਆ ਜੀ ਮਤਲਬ ਵੀ ਹਨਾ।
ਬਿਲਕੁਲ, ਡਾਕਟਰ ਕਿਹੜਾ ਰੱਬ ਦਾ ਰੂਪ ਸੀ, ਕੋਲੇ ਬਹਿ ਕੇ ਪਰਚਾ ਕਟਾ ਕੇ ਕਹਿੰਦਾ ਵੀ ਘਰ ਚੋਂ ਵੀ ਅੱਧ, ਜ਼ਮੀਨ ਚੋਂ ਵੀ ਅੱਧ, ਵੀਹ ਲੱਖ ਪਾਊ ਇਹਨੂੰ ਜੁਰਮਾਨਾ ਇਹਦੇ ਪਰਿਵਾਰ ਨੂੰ ਦੇਵੇ, ਠੀਕ ਹੈ।
ਸਹੀ ਗੱਲ ਆ ਜੀ। ਹਾਂ ਹਾਂ,
ਮਤਲਬ ਯਾਰ ਇੰਨਾ ਕਲਯੁਗ ਆ ਗਿਆ, ਇੱਕ ਸੱਠ ਸਾਲ ਦਾ ਬਾਬਾ ਤੇ ਇੱਕ ਚੌਦਾਂ ਸਾਲ ਦੀ ਬੱਚੀ, ਉਹਨੂੰ ਸ਼ਰਮ ਹੀ ਨਹੀਂ ਆ ਰਹੀ ਯਾਰ।
ਸ਼ਰਮ ਵੀ ਹੈ ਨਹੀਂ, ਸਹੀ ਗੱਲ ਆ।
ਯਾਰ ਕੀ ਬਣੂਗਾ?
ਬਾਈ ਬਾਹਲਾ ਕਲਯੁੱਗ ਆ ਹਨਾ,
ਕਿਉਂਕਿ ਉਹ ਵੀ ਜੇ ਕਿਤੇ ਬੱਚੀ ਦੇ ਨਾਰਮਲ ਡਿਲੀਵਰੀ ਹੋ ਜਾਂਦੀ, ਗਰੀਬ ਨੇ ਕਾਹਦਾ ਰੌਲਾ ਪਾਉਣਾ ਸੀ?
ਕਾਹਦਾ ਰੌਲਾ ਪਾਉਣਾ।
ਠੀਕ ਹੈ, ਕਿਉਂਕਿ ਐਡੀ ਬੱਚੀ ਛੋਟੀ ਸੀਗੀ, ਆਪਰੇਸ਼ਨ ਨਾਲ ਬੱਚਾ ਚੱਕਿਆ, ਤੇ ਉਹ ਜ਼ਿੰਮੇਵਾਰੀਆਂ ਮੰਗਦੇ ਹੁੰਦੇ, ਆਧਾਰ ਕਾਰਡ ਵਗੈਰਾ ਸਾਰਾ ਕੁਝ, ਵੀ ਬੱਚਾ ਕੋਈ ਗੱਲਬਾਤ ਹੋ ਜੇ ਨਾ।
ਹਾਂ ਹਾਂ,
ਤੇ ਜਦੋਂ ਵੇਖਿਆ ਤੇ ਪਹਿਲਾਂ ਤਾਂ ਡਾਕਟਰ ਨੇ ਵਿਚਾਰੇ ਨੇ ਉਹਨੇ ਸੋਚਿਆ ਵੀ ਗਰੀਬ ਬੰਦੇ ਕੀ ਛੋਟੀ ਵਿਆਹਤੀ ਹੋਊ, ਹਾਂ, ਤੇ ਪਰ ਜਦੋਂ ਉਹਨੇ ਵੇਖਿਆ ਆਧਾਰ ਕਾਰਡ ਤੇ ਤਾਂ ਅਜੇ ਪਿਓ ਦਾ ਨਾਂ ਹੀ ਹੈ, ਵੀ ਇਹ ਤਾਂ ਚੇਂਜ ਹੋਣਾ ਚਾਹੀਦਾ ਹੈ।
ਛੋਟੀ ਉਮਰ ਚ ਵਿਆਹ ਹੋਣੀ ਨਾ। ਹਾਂ ਹਾਂ ਹਾਂ
ਪਕੜ ਚ ਆ ਗਿਆ ਕੰਮ ਤੇ ਉਹਨੇ ਮਦਦ ਕਰਤੀ ਤੇ ਹੁਣ ਚੜਾਤਾ ਗੇੜਾ, ਮਾਲਕ ਬਣੂ ਘਰ ਦੀ।
ਹਾਂ ਹਾਂ,
ਮੰਨ ਲਓ ਵੀ ਕਲਯੁੱਗ ਹੈ ਜਿਹੜਾ ਹੁਣ ਇੱਥੋਂ ਤੱਕ ਹੈ ਕਿ ਆਪਦੇ ਬੱਚਿਆਂ ਨੂੰ ਸੰਭਾਲ ਕੇ ਰੱਖੋ ਜੀ।
ਸਹੀ ਗੱਲ ਆ ਜੀ।
ਹੁਣ ਤੁਹਾਡਾ ਬੱਚਾ ਦਸ ਮਿੰਟ ਲੇਟ ਹੈ, ਉਹਦੇ ਮਗਰ ਜਾਓ।
ਹਾਂ ਬਿਲਕੁਲ। ਹੂੰ
ਤੁਹਾਡਾ ਬੱਚਾ ਆਇਆ ਨਹੀਂ, ਉਹਦੇ ਮਗਰ ਜਾਓ।
ਹੂੰ
ਤੁਹਾਡੇ ਬੱਚੇ ਨੂੰ ਆਪ ਤੋਂ ਵੱਡੇ ਨਾਲ ਦੋਸਤੀ ਨਾ ਕਰਨ ਦਿਓ, ਉਹਨੂੰ ਕਹੋ ਪੁੱਤ ਬਰਾਬਰ ਦੇ ਨਾਲ ਰੱਖ, ਠੀਕ ਹੈ ਨਾ, ਆਪ ਤੋਂ ਬਿਲਕੁਲ ਉਹਨਾਂ ਨੂੰ ਸਾਰਾ ਕੁਝ ਸਮਝਾਓ, ਨੋ ਪ੍ਰੋਬਲਮ ਨੋ ਡਾਊਟ, ਕੋਈ ਸ਼ਰਮ ਨਹੀਂ।
ਹਾਂ ਹਾਂ, ਜਿੰਨਾ ਟਾਈਮ ਉਹ ਆਪ ਸਮਝਦਾਰ ਨਹੀਂ ਬਣਦਾ ਨਾ ਉਹਨਾਂ।
ਜੇ ਧੀ ਹੈ, ਆਪਣੀ ਧੀ ਹੈ ਯਾਰ, ਉਹਨੂੰ ਸਮਝਾਓ ਵੀ ਆਹ ਬੈਡ ਟੱਚ ਹੈ ਪੁੱਤ, ਗੰਦੇ ਟੱਚ ਹੈ।
ਹਾਂ ਹਾਂ, ਖੁੱਲ ਕੇ ਦੱਸੋ ਸਰ। ਹਾਂ ਹਾਂ
ਜੇ ਤੁਹਾਡੇ ਕੋਈ ਇੱਥੇ ਹੱਥ ਲਾਉਂਦਾ ਤੁਸੀਂ ਰੌਲਾ ਪਾਓ, ਪੁੱਤ ਤੁਹਾਡੇ ਕੋਈ ਆਹ ਚੀਜ਼ ਨੂੰ ਹੱਥ ਲਾਉਂਦਾ ਰੌਲਾ ਪਾਓ, ਠੀਕ ਹੈ, ਕਿਉਂਕਿ ਯਾਰ ਬੱਚਾ ਹੈ, ਬੱਚਾ ਕੋਰਾ ਕਾਗਜ਼ ਹੈ, ਉਹਨੂੰ ਕੀ ਪਤਾ ਹੈ, ਠੀਕ ਹੈ।
ਹਾਂ ਹਾਂ, ਬਿਲਕੁਲ ਜੀ, ਸਮਝਾਉਣਾ। ਬਿਲਕੁਲ ਜੀ। ਹਾਂ
ਥੋੜ੍ਹਾ ਜਿਹਾ ਟਾਈਮ ਪਹਿਲਾਂ ਘਟਨਾ ਹੋਈ ਸੀ ਹੋਰ, ਸਾਡੇ ਇੱਕ ਟੀਚਰ ਸੀਗਾ, ਉਦੋਂ ਗੱਲ ਦੱਬ ਲਈ ਗਈ ਸੀ।
ਹਾਂ,
ਉਹ ਟੀਚਰ ਨੇ ਬਹੁਤ ਘਿਨਾਉਣੀਆਂ ਹਰਕਤਾਂ ਕਰੀਆਂ ਪਹਿਲਾਂ।
ਅੱਛਾ ਜੀ।
ਸਾਡੇ ਬੱਚੀ ਮੇਰੇ ਹਿਸਾਬ ਨਾਲ ਸੱਤ ਕੁ ਸਾਲ ਦੀ ਹੋਊਗੀ, ਉਹਨੂੰ ਗੋ- ਗੋਦੀ 'ਚ ਬਹਾ ਕੇ ਗਲਤ ਹਰਕਤਾਂ ਕਰੇ, ਸੱਤ ਸਾਲ ਦੀ ਬੱਚੀ।
ਹਾਂ, ਲਓ ਕੀ ਦੱਸੋ ਨਾ, ਗੁਰੂ ਤੇ ਚੇਲੇ ਦਾ ਰਿਸ਼ਤਾ ਉੱਤੇ ਕਲੰਕ ਲਾਉਣਾ ਹਨਾ ਜੀ, ਖਤਮ ਹੋ ਗਿਆ ਜੀ।
ਕਿਹੜਾ ਯਾਰ ਅੱਜ ਕੱਲ੍ਹ ਤਾਂ ਖਤਮ ਹੋ ਗਈ ਦੁਨੀਆ।
ਵਿਸ਼ਵਾਸ ਕੌਣ ਕਰੂਗਾ ਬਾਬਾ ਜੀ ਫਿਰ ਇਹ ਗੱਲਾਂ ਤੇ?
ਇਸ ਕਰਕੇ ਭਰਾ ਬੱਚਿਆਂ ਦਾ ਫੁੱਲ ਧਿਆਨ ਰੱਖੋ, ਬੱਚਿਆਂ ਦਾ ਪੂਰਾ ਧਿਆਨ ਰੱਖੋ, ਧੀਆਂ ਵਾਲੇ ਪੂਰੇ ਚੁਕੰਨੇ ਰਹੋ, ਧੀਆਂ ਤੇ ਪੂਰਾ ਯਾਰ ਧਿਆਨ ਦਿਓ, ਕਿਉਂਕਿ ਬੱਚੇ ਐ, ਬੱਚੇ ਤਾਂ ਬੱਚੇ ਹੀ ਐ ਯਾਰ।
ਹਾਂ ਹਾਂ, ਸਹੀ ਗੱਲ। ਹਾਂ, ਸਹੀ ਗੱਲ। ਹਾਂ, ਬੱਚੇ ਆ, ਸਹੀ ਗੱਲ।
ਕੀ ਕਰਾਂਗੇ ਆਪਾਂ? ਮਤਲਬ ਸਕੂਲ ਭੇਜ ਕੇ ਵੀ ਤੁਸੀਂ ਕਹਿੰਦੇ ਨੇ ਸਕੂਲ ਗਿਆ, ਸੰਤੁਸ਼ਟ ਨਾ ਹੋਵੋ ਯਾਰ, ਸਕੂਲ 'ਚ ਵੀ ਜ਼ਿੰਮੇਵਾਰੀ ਦਿਓ।
ਹਾਂ, ਦਿਓ, ਸਹੀ ਗੱਲ ਆ ਜੀ।
ਕਿਉਂਕਿ ਥੋੜ੍ਹਾ ਟਾਈਮ ਪਹਿਲਾਂ ਰੌਲਾ ਪਿਆ ਸੀਗਾ ਖਮਾਣੋਂ ਵੱਲ, ਉੱਥੇ ਵੀ ਆਈ ਹੋਇਆ ਸੀਗਾ, ਬੱਚੀ ਨੇ ਸਕੂਲ 'ਚ ਹੀ ਗਲਤ ਹੋ ਗਿਆ ਯਾਰ।
ਹਾਂ, ਅੱਛਾ ਜੀ। ਹਾਂ, ਬਹੁਤ
ਜੇ ਹੁਣ ਖੇਤ ਦੀ ਬਾੜ ਹੀ ਖੇਤ ਨੂੰ ਖਾਣ ਲੱਗ ਗਈ ਤੇ ਫਿਰ ਖੇਤ ਦਾ ਰਖਵਾਲਾ ਕੌਣ ਹੈ?
ਕੌਣ ਬਣੂਗਾ, ਸਹੀ ਗੱਲ।
ਠੀਕ ਹੈ, ਇਸ ਕਰਕੇ ਨਾ ਇਹ ਬੜੀਆਂ ਗੱਲਾਂ ਧਿਆਨ ਦੇਣ ਵਾਲੀਆਂ, ਬੜੀਆਂ
ਹਾਂ, ਸਮਾਜ ਬਹੁਤ ਕੁਰਾਹੇ ਪੈ ਗਿਆ ਬਾਬਾ ਜੀ ਹਨਾ, ਬਹੁਤ ਗਲਤ ਹੋ ਰਿਹਾ।
ਬਹੁਤ ਜ਼ਿਆਦਾ। ਮੈਂ ਤੁਹਾਨੂੰ ਦੱਸਦਾ ਮਾਸਟਰ ਜੀ, ਮੈਂ ਨਾ ਰੱਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦਾ ਸੀ,
ਹਾਂ ਹਾਂ
ਪਰ ਲੋਕ ਮਨਾ ਕੇ ਹਟਦੇ ਆ, ਜਿਹੜੇ ਇਹੋ ਜਿਹੇ ਆ ਨਾ, ਮਨਾ ਕੇ ਹਟਦੇ ਆ ਜੀ।
ਹਾਂ ਹਾਂ
ਮਤਲਬ ਪਤਾ ਨਹੀਂ ਕੀ ਸੁਭਾਅ ਖੇਪ ਕਰਕੇ ਕਰਾ ਕੇ ਬੱਚਿਆਂ ਦੇ ਪਾਉਂਦੇ ਆ, ਜਿਹੜਾ ਬੱਚਾ ਬੋਲਦਾ ਨਹੀਂ, ਠੀਕ ਹੈ, ਉਹ ਬੱਚੀ ਦਾ ਕੀ ਆ, ਉਹਨੇ ਦੱਸਿਆ ਹੀ ਨਹੀਂ, ਉਹਦਾ ਹੁਣ ਪੇਟ ਬਾਹਰ ਆ ਗਿਆ ਤਾਂ ਪਤਾ ਲੱਗ ਗਿਆ।
ਹਾਂ ਹਾਂ ਹਾਂ, ਪਤਾ ਲੱਗਾ, ਸਹੀ ਗੱਲ ਹੈ ਜੀ।
ਤੇ ਨਹੀਂ ਬੱਚੀ ਨੂੰ ਕੀ ਪਤਾ ਕੀ ਪ੍ਰੋਬਲਮ ਆ ਮੈਨੂੰ ਜਾਂ ਕੀ ਆ, ਉਹ ਤਾਂ ਬੱਚਾ ਹੈ, ਉਹਨੂੰ ਅਜੇ ਪਤਾ ਹੀ ਨਹੀਂ, ਠੀਕ ਹੈ।
ਹਾਂ ਹਾਂ, ਸਹੀ ਗੱਲ ਹੈ ਜੀ।
ਇਸ ਕਰਕੇ ਮੈਂ ਵਾਸਤੂ ਸ਼ਾਸਤਰ ਨੂੰ ਨਹੀਂ ਮੰਨਦਾ ਸੀ।
ਹਾਂ
ਮੈਂ ਕਹਣਾ ਨਹੀਂ ਯਾਰ ਕਿਹੜਾ ਵਾਸਤੂ ਸ਼ਾਸਤਰ, ਵਾਕਈ ਯਾਰ ਮੇਰਾ ਦੋਸਤ ਹੈ ਹਰਮਿੰਦਰ ਧਾਲੀਵਾਲ, ਉਹ ਵਾਸਤੂ ਸ਼ਾਸਤਰ ਦਾ ਸਾਰੀ ਪੜ੍ਹਾਈ ਕੀਤੀ ਆ ਉਹਨੇ।
ਹਾਂ, ਅੱਛਾ ਜੀ।
ਜਿੱਦੇ ਆਪਾਂ ਗੱਡੀ ਲੈਣ ਗਏ ਆ ਜਿਨ੍ਹਾਂ ਕੋਲੇ, ਉਹਦੇ ਭਰਾ ਨੂੰ ਮਤਲਬ ਕਿ ਉਹਨੇ ਡੇਟ ਆਫ ਬਰਥ ਦੱਸੀ ਦਾ ਇਸ ਤੇ ਉਹਨੂੰ ਕਹਿੰਦਾ ਵੀ ਆਪਰੇਸ਼ਨ ਕਿਹਦਾ ਹੋਊਗਾ, ਪੇਟ ਦੀ ਸਮੱਸਿਆ ਤੁਹਾਡੇ ਘਰੇ ਇੱਕ ਜਾਣੇ ਨੂੰ, ਤੇ ਆਪਰੇਸ਼ਨ ਹੋਣ ਜਾ ਰਿਹਾ ਬਹੁਤ ਜਲਦੀ।
ਹਾਂ, ਹੂੰ ਹੂੰ ਹੂੰ, ਅੱਛਾ ਜੀ।
ਉਹ ਕਹਿੰਦਾ ਯਾਰ ਨਹੀਂ ਸਾਡੇ ਤਾਂ ਕਿਸੇ ਨੂੰ ਨਹੀਂ। ਉਹ ਕਹਿੰਦਾ ਜੀ ਮੈਂ ਕੋਈ ਪੰਡਤ ਨਹੀਂ, ਮੈਂ ਪੜ੍ਹਾਈ ਕੀਤੀ, ਮੈਂ ਤੁਹਾਡੀ ਡੇਟ ਆਫ ਬਰਥ ਗਲਤ ਤਾਂ ਨਹੀਂ ਲਿਖਾਈ ਤੁਸੀਂ?
ਹੂੰ। ਹੂੰ।
ਕਹਿੰਦਾ ਨਹੀਂ ਸਹੀ ਹੈ। ਕਹਿੰਦਾ ਫੇਰ ਕਹਿੰਦਾ ਪੇਟ ਦੀ ਪ੍ਰੋਬਲਮ ਹੈਗੀ।
ਹੂੰ, ਅੱਛਾ ਜੀ, ਦੱਸੀ ਹੂੰ।
ਕਹਿੰਦਾ ਮੈਨੂੰ ਹੀ ਹੈ ਆਪਰੇਸ਼ਨ ਕਰਾਉ। ਕਹਿੰਦਾ ਫਿਰ ਲੁਕੂਣਾ ਕਿਉਂ ਬਈ?
ਹੂੰ।
ਕਹਿੰਦਾ ਭਰਾ ਤੋਂ।
ਹੂੰ।
ਕਹਿੰਦਾ ਮੈਂ ਕਿਹਾ ਚੱਲ ਇਹਨੂੰ ਕਾਹਨੂੰ ਟੈਨਸ਼ਨ ਦੇਣੀ, ਠੀਕ ਹੈ।
ਹਾਂ। ਹੂੰ।
ਮੰਨ ਲਾ ਵੀ ਉਹ ਇੱਥੋਂ ਤੱਕ ਦੱਸ ਦਿੰਦਾ ਵੀ ਤੁਹਾਡੇ ਘਰੇ ਛਿੱਤਰੋ ਛਿੱਤਰੀ ਹੁੰਦੇ ਕਾਹ ਤੋਂ ਹੁੰਦੇ, ਠੀਕ ਹੈ।
ਅੱਛਾ ਜੀ, ਕਿਆ ਬਾਤ। ਮਤਲਬ ਕਿ ਉਹ ਬਾਬਿਆਂ ਦਾ ਕੰਮ ਨਹੀਂ, ਗਿਆਨ ਚੋਂ ਇੱਕ ਹਨਾ।
ਮੈਂ ਕਹਿੰਦਾ ਯਾਰ ਉਹ ਕਹਿੰਦਾ ਵੀ ਇਹੀ ਗੱਲਾਂ ਹੁੰਦੀਆਂ, ਇਹ ਪੜ੍ਹਾਈ ਹੁੰਦੀ ਹੈ।
ਹਾਂ।
ਆਪਾਂ ਕਹਿਣ ਲੱਗੇ ਨੇ ਬਾਬਾ, ਉਹ ਕਹਿੰਦਾ ਕਈ ਘਰ ਮੈਨੂੰ ਵੀ ਬਾਬਾ ਮੰਨਦੇ ਆ, ਕਹਿਣਗੇ ਵੀ ਬਾਬਾ ਸਾਡਾ, ਪਰ ਇਹ ਪੜ੍ਹਾਈਆਂ, ਉਹ ਪੜ੍ਹਾਈ ਦਾ ਮੁੱਲ ਹੈ।
ਹੂੰ। ਹੂੰ। ਹੂੰ।
ਤੇ ਆਪਾਂ ਬਾਬਿਆਂ ਵਾਲੇ ਪਾਸੇ ਲੈ ਜਾਂਦੇ ਆ। ਅਗਲਾ ਥੋੜ੍ਹੇ ਜਿਹੇ ਖੁੱਲੇ ਕੱਪੜੇ ਪਾ ਲੈਂਦਾ, ਚਾਦਰਾ ਚੂਦਰਾ ਸੱਟ ਲੈਂਦਾ, ਜੁੱਤੀ ਨੋਕਾਂ ਵਾਲੀ ਪਾ ਲੈਂਦਾ, ਚਾਰ ਛਾਪਾਂ ਪਾ ਲਈਆਂ, ਦੋ ਕੜੇ ਪਾ ਲਏ, ਤੇਰੇ ਮੇਰੇ ਵਰਗਿਆਂ ਦੇ ਇਕੱਠੇ ਕਰਕੇ ਪਾਉਣੇ ਆ।
ਹੂੰ।
ਤੇ ਮੁੜ ਕੇ ਚੱਲ ਬਾਬਾ ਬਣ ਗਿਆ, ਮੁੜ ਕੇ ਐਂ ਕਰਕੇ ਐਂ ਬਹਿ ਜਾਂਦਾ ਜਾ ਕੇ ਅਗਲੇ ਦੇ ਘਰੇ। ਮਸਾਣੀ ਆ ਹੈਗੀ।
ਹੂੰ। ਹੂੰ।
ਅੱਛਾ ਹੂੰ ਨਾ ਹੂੰ ਠੀਕ ਨਹੀਂ ਜਾਣਾ ਹੈ, ਜਾਣਾ ਤਾਂ ਪਊ।
ਹੂੰ। ਹੂੰ। ਹਾਂ। ਹਾਂ।
ਚੇਲਾ ਕਿਹਦਾ ਮਤਲਬ ਨਾਲੇ ਆਪਦੇ ਗੁਰੂ ਬਾਰੇ ਦੱਸਣਾ, ਨਾਲੇ ਕੰਧ ਨਾਲ ਗੱਲਾਂ ਕਰਨੀਆਂ, ਠੀਕ ਹੈ।
ਹਾਂ। ਹਾਂ। ਹਾਂ।
ਤੇ ਆਪਣੇ ਵਰਗੇ ਦੀ ਬਬਲੰਗ ਲੱਗ ਜਾਂਦੀ ਯਾਰ, ਸਿੱਧੀ ਗੱਲ ਹੋਈ ਜਾਂਦੀ ਹੈ, ਸਾਡੇ ਘਰੇ ਚੀਜ਼ ਹੈ ਹੈ ਤੇ
ਹਾਂ। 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 ਉਹੀ ਬਾਬਾ ਜੀ, ਦਸ ਗੱਲਾਂ ਹੁੰਦੀਆਂ, ਉਹਨਾਂ ਚ ਇੱਕ ਅੱਧੀ ਗੱਲ ਵਾਪਰੀ ਹੁੰਦੀ ਆ।
ਵਾਪਰੀ। ਮੈਂ ਕਹਿੰਦਾ ਜੀ ਮਤਲਬ ਉਹਨਾਂ ਦਾ ਦਿਮਾਗ ਇੰਨਾ ਹੁੰਦਾ, ਜਿਹੜੇ ਵਾਸਤੂ ਸ਼ਾਸਤਰ ਵਾਲੇ ਹੁੰਦੇ ਉਹ ਹੈਪਨੋਟਾਈਜ਼ ਕਰ ਦਿੰਦੇ ਆ ਬੰਦੇ ਨੂੰ, ਮਤਲਬ ਕਿ ਬਿਲਕੁਲ ਬੰਦੇ ਨੂੰ ਜਿਵੇਂ ਉਹ ਕਹਿਣਗੇ ਉਵੇਂ ਬੋਲੂਗਾ, ਠੀਕ ਹੈ।
ਉਹਦੇ ਗਵਾਂਢ ਵੀ ਮਰਿਆ। ਹਾਂ। ਹਾਂ। ਅੱਛਾ ਜੀ, ਠੀਕ ਆ।
ਤੇ ਉਹਨਾਂ ਕੋਲੇ ਐਸਾ ਢੰਗ ਹੈ ਜਿਹੜਾ ਜਿਵੇਂ ਇਹੋ ਜਿਹੀ ਵਿੱਦਿਆ ਪੜ੍ਹ ਗਿਆ, ਉਹਨੇ ਮਾਈ ਤੋਂ ਅੱਧਾ ਮਾਈ ਆਪੇ ਹੀ ਦੱਸ ਦਿੰਦੀ ਹੈ।
ਹੂੰ। ਹੂੰ।
ਮਾਤਾ ਬਾਬਾ ਦੁਖੀ ਲੱਗਦੀ, ਪੁੱਛ ਨਾ ਪੁੱਤ ਐ ਹੋ ਗਿਆ, ਐ ਹੋ ਗਿਆ, ਆਹ ਹੋ ਗਿਆ, ਉਹ ਹੋ ਗਿਆ, ਆਹ ਹੋ ਗਿਆ, ਸਾਰਾ ਕੁਝ ਤਾਂ ਦੱਸ ਜਾਂਦੇ।
ਹਾਂ।
ਉਹਨਾਂ ਦੀ ਫਿਰ ਪੁੱਛ ਕੱਢ ਦਿੰਦਾ ਅਗਲਾ, ਠੀਕ ਹੈ।
ਹਾਂ, ਉਹ ਵੀ ਦੱਸ ਦਿੰਦਾ ਗੱਲਾਂ।
ਮੁੜ ਕਹਿੰਦੇ ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਠੀਕ ਹੈ। ਮੈਂ ਤਾਂ ਕਹਿੰਦਾ ਯਾਰ ਕੰਮ ਸੌਖਾ, ਜਸਵੰਤ ਆਪਾਂ ਹੀ ਬਣੀਏ ਯਾਰ, ਕੱਚਾ ਮਾਲ ਮੰਗਾ ਲਿਆ, ਕਹਿੰਦਾ ਬਿਨਾਂ ਚੀਰੇ ਵਾਲਾ ਘਕਾਈ ਚੱਲਾਂਗੇ ਸਿਰ, ਉਹ ਨਹੀਂ ਘੁੱਕਣਾ, ਇਹ ਨਾ ਵੀ ਉਧਰੋਂ ਸਿਰ ਘੁੱਕਦਾ ਹੋਵੇ, ਉਧਰੋਂ ਟੱਟੀ ਦਾ ਜ਼ੋਰ ਪੈ ਜੇ, ਹਰੇ ਬੋਤਲ ਭਰ ਕੇ ਰੱਖੀ ਆ ਗਿਆ।
ਸਹੀ ਗੱਲ। ਹਾਂ। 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 ਹਾਂ।
ਮੁੜ ਕੇ ਫੇਰ ਅਗਲਾ ਕਹਿੰਦਾ ਬਾਬਾ ਕਿੱਧਰ ਗਿਆ?
ਹਾਂ। ਇੱਕ ਉਹ ਮਕਾਨਾ ਇਹਦੇ ਚਾਚੇ ਨੇ ਉਹ ਖਾਧੀ ਸੀ ਜਿਵੇਂ ਜਿਵੇਂ ਜੀ।
ਉਹ ਦੂਜੀ ਉਹਦਾ ਖੜੇ ਤੇ ਟੀਕਾ ਲਾਉਣਾ ਪੈਂਦਾ ਵੀਰੇ, ਖੋਰੇਸਾਨੀ ਜਮੈਨ।
ਹਾਂ। ਹਾਂ।
ਉਹਦੇ ਬਾਰੇ ਵੀ ਦੱਸਿਆ ਸੀ ਮੈਂ ਬਾਈ ਹੁਣਾਂ ਨੂੰ, ਮੈਂ ਕਿਹਾ ਵੀ ਬੜਾ ਔਖਾ ਹੋਇਆ ਹਨਾ, ਪਰ ਮੈਂ ਦੇਖ ਲਾ ਅੱਧਾ ਡਾਕਟਰ ਹੈ।
ਹਾਂ। ਹਾਂ।
ਆਈ ਹੁਣ ਕੈਨੇਡਾ ਦੇ ਵਿੱਚ ਬੰਦਾ ਬੜੇ ਚਾਈ ਚਾਈ ਜਾਂਦਾ, ਵੀਹ ਵੀਹ ਕਿੱਲਿਆਂ ਦੇ ਮਾਲਕ, ਤੀਹ ਤੀਹ ਕਿੱਲਿਆਂ ਦੇ ਮਾਲਕ, ਜਦੋਂ ਉੱਥੇ ਜਾ ਕੇ ਕੰਮ ਕਰਦੇ ਆ ਨਾ ਕੈਨੇਡਾ ਜਾ ਕੇ, ਪਹਿਲਾਂ ਤਾਂ ਜਦੋਂ ਉਤਰਦੇ ਆ ਉਹ ਧਰਤੀ ਤੇ, ਮਤਲਬ ਸਾਫ ਸਫਾਈਆਂ ਵੇਂਹਦੇ ਆ, ਜਦੋਂ ਜਹਾਜ਼ ਉਤਰਦਾ ਉੱਤੋਂ ਵੇਂਹਦੇ ਐ ਘਰ ਐ ਝੌਂਪੜੀਆਂ ਜਿਹੀਆਂ ਐ ਦਰਖਤ ਹੈ ਨਾ, ਰੋਡ ਸਾਫ, ਮਤਲਬ ਉਹ ਆਇਆ ਤਾਂ ਕਿ ਬਹੁਤ ਕੈਨੇਡਾ ਆ ਗਏ ਕੈਨੇਡਾ, ਠੀਕ ਹੈ।
ਅੱਛਾ ਜੀ। ਹਾਂ। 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 ਹਾਂਜੀ। ਹਾਂ। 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 ਹਾਂ, ਕੈਨੇਡਾ ਆ ਗਏ। ਹਾਂ।
ਉਧਰ ਮੂਹਰੇ ਲੈਣ ਵਾਲੇ ਖੜੇ ਹੁੰਦੇ ਆਏ ਆਏ ਮਿਲੋ ਜੀ, ਆਓ ਜੀ, ਆਓ ਜੀ, ਫੁੱਲ ਫੜਾਉਂਦੇ, ਬੁੱਕੇ ਬੁੱਕੇ ਕਹਿੰਦੇ ਆ ਹਨਾ, ਐਂ ਦੇ ਕੇ ਚਾਰ ਫੁੱਟ ਗਏ ਸੈਲਫੀ ਖਿਚਾ ਕੇ ਉਹਨੂੰ ਘਰੇ ਲਿਆਂਦੇ, ਆ ਗਏ ਆ ਗਏ ਲੈਣ ਆ ਗਏ, ਪਹੁੰਚ ਗਿਆ ਮੈਂ, ਕੋਈ ਨਹੀਂ ਕੋਈ ਨਹੀਂ।
ਹਾਂ, ਫੁੱਲ ਜਿਹੇ। ਹਾਂ। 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 ਹਾਂ।
ਇੱਕ ਦਿਨ ਤਾਂ ਉਹ ਹੱਸਦੇ ਆ ਉਹਦੇ ਨਾਲ, ਇੱਕ ਦਿਨ ਤਾਂ ਉਹ ਹੱਸਦੇ ਆ, ਦੂਜੇ ਦਿਨ ਚਿਹਰਾ ਬਦਲਾ ਜਾਂਦੇ ਉਹ।
ਹਾਂ। ਹਾਂ। ਹਾਂ।
ਦੂਜੇ ਦਿਨ ਕਹਿੰਦੇ ਕੰਮ ਲੱਭੋ ਇਹਦੇ ਹੱਥ।
ਕੰਮ ਲੱਭੋ, ਭੇਜੋ ਬਈ ਇਹਨੂੰ ਆਏ।
ਠੀਕ ਹੈ, ਦੂਜੇ ਦਿਨ ਉਹ ਰੋਟੀਆਂ ਠੰਡੀਆਂ ਹੀ ਲਾ ਕੇ, ਰੋਟੀਆਂ ਲਾ ਜਾ ਬੱਚਾ ਖਾ ਲਈ, ਅਸੀਂ ਤੇ ਚੱਲੇ ਕੰਮ ਤੇ।
ਹਾਂ ਹਾਂ ਹਾਂ
ਅਗਲਾ ਸਾਰੀ ਦਿਹਾੜੀ ਉਹ ਵਾਂਗੂ ਝੱਕੀ ਜਾਂਦਾ। ਤੀਜੇ ਦਿਨ
ਹਾਂ
ਫਿਰ ਉਹ ਕਹਿ ਜਾਂਦੇ ਆ ਵੀ ਆਟਾ ਫਰਿੱਜ 'ਚ ਪਿਆ ਤੇ ਲਾ ਲਈ।
ਹਾਂ ਲਾ ਲਈ, ਹਾਂ।
ਠੀਕ ਹੈ, ਤੇ ਚੌਥੇ ਪੰਜਵੇਂ ਦਿਨ ਤਾਂ ਫਿਰ ਦਿਖਾ ਦਿੰਦੇ ਆ ਨਾ ਵੀ ਸਾਡੀਆਂ ਵੀ ਲਾ ਲਈਆਂ, ਇੱਥੇ ਪਿਆ, ਗੁੰਨ ਲਈ, ਸਾਡੀਆਂ ਵੀ ਲਾ ਲਈ, ਸਬਜ਼ੀ ਬਣਾ ਲਈ, ਆਉਂਦਿਆਂ ਨੂੰ ਵਿਹਲੇ ਹੀ ਨਾ ਪਿਆ ਰਹੀ।
ਹਾਂ ਹਾਂ।
ਤੇ ਅਗਲਾ ਸ਼ਰਮ ਮਾਰਾ ਹੀ ਉੱਠ ਪੈਂਦਾ, ਅਗਲਾ ਕਹਿੰਦਾ ਯਾਰ ਹੁਣ ਇਦੂ ਬਾਅਦ ਫਿਰ ਕੁੱਟਣਗੇ।
ਟੁੱਟਣ ਗਈ।
ਠੀਕ ਹੈ, ਫਿਰ ਉਹ ਭੇਜਦੇ ਆ ਖੇਤ 'ਚ ਕੰਮ ਕਰਨ ਬੰਦੇ ਨੂੰ, ਹਨਾ। ਫਿਰ ਉੱਥੇ ਸੋਚਦਾ ਬੰਦਾ ਜਦੋਂ ਕੰਮ ਕਰਦਾ ਨਾ, ਕਹਿੰਦੇ ਉੱਥੇ ਸੋਚਦਾ ਯਾਰ ਪਿੰਡ ਚੱਲਾਂਗੇ ਯਾਰ, ਆਪਦੇ ਖੇਤ 'ਚ ਆਹੀਂ ਕੰਮ ਕਰਾਂਗੇ, ਜੀ ਤੋੜ ਮਿਹਨਤ ਤੇ ਸਾਰਾ ਕੁਝ ਹੀ ਬਣਾ ਲਾਂਗੇ।
ਹਾਂ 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 ਵੀ ਹਾਂ ਹਾਂ
ਇੱਥੇ ਯਾਰ ਕੀ ਹੈ, ਜਿਹੜੀਆਂ ਮਾਈਆਂ ਨਾ, ਬਜ਼ੁਰਗ ਮਾਈਆਂ, ਬਜ਼ੁਰਗ ਮਾਈਆਂ ਰੋਟੀ ਨਹੀਂ ਖਾਂਦੀਆਂ ਬੇਰ ਤੋੜਨ ਗਈਆਂ।
ਹਾਂ
ਜਦੋਂ ਬੇਰੀ ਤੋੜਦੇ ਆ ਨਾ, ਰੋਟੀ ਨਹੀਂ ਖਾਂਦੇ, ਹੁੰਦੀ ਬੈਰੀ, ਆਪਾਂ ਬੇਰੀ ਕਹਿ ਦਿੰਦੇ ਆ ਉਹਨੂੰ, ਬਲੂ ਬੈਰੀ ਆ।
ਹਾਂ। ਅੱਛਾ ਜੀ। ਹਾਂ ਹਾਂ।
ਉਹ ਰੋਟੀ ਨਹੀਂ ਖਾਂਦੀਆਂ ਵੀ ਟਾਈਮ ਨਾ ਲੰਘ ਜੇ, ਕਰੇਟ ਨਾ ਰਹਿ ਜੇ ਇੱਕ ਅੱਧਾ।
ਅੱਛਾ ਜੀ। ਹੈ ਲਾਲਚ ਇੰਨਾ ਡਾਲਰ ਹੀ ਆ, ਡਾਲਰ ਹੀ ਤੋੜਦੇ।
ਦੋਨਾਂ ਹੱਥਾਂ ਨਾਲ ਪਾਣੀ ਪੂਣੀ ਵਿੱਚ ਦੀ ਲੰਮਕੀ ਤੁਰੀ ਆਉਂਦੇ ਆ।
ਹਾਂ।
ਅਗਲਾ ਕਹਿੰਦਾ ਦਰਖਤਾਂ ਨਾਲ ਡਾਲਰ ਲੱਗੇ, ਉੱਥੇ ਲੱਗੇ ਆ, ਉਹ ਕਰੇਟ ਭਰਨਾ ਤਾਂ ਪੈਸੇ ਮਿਲਣੇ ਆ।
ਲੱਗੇ ਆ, ਸਹੀ ਗੱਲ। ਪੈਸੇ।
ਠੀਕ ਹੈ, ਤੇ ਐਂਡ 'ਚ ਰੋਟੀ ਪਤਾ ਕਦੋਂ ਖਾਂਦੇ?
ਹਾਂ ਹਾਂ।
ਜਦੋਂ ਘਰ ਨੂੰ ਬੱਸ ਤੋਰਦੀ ਆ ਉੱਥੋਂ, ਉਦੋਂ ਉਦੋਂ ਖਾਂਦੀਆਂ ਮਰਨ ਕਿਨਾਰੇ ਮਾਈਆਂ, ਸਾਰੀ ਦਿਹਾੜੀ ਰੋਟੀ ਤੋਂ ਬਿਨਾਂ ਪਿਸ਼ਾਬ ਕਰਨ ਨਹੀਂ ਜਾਂਦੀਆਂ ਯਾਰ।
ਉਦੋਂ ਖਾਂਦੇ ਆ। ਹਾਂ
ਉਹ ਕਹਿੰਦਾ ਉਹ ਵਾਸ਼ਰੂਮ ਦੂਰ ਹੈ, ਉਹ ਦੂਰ ਕਰਕੇ ਆਇਆ ਵੀ ਉਦੋਂ ਨੂੰ ਕਰੇਟ ਭਰ ਲਾਂਗੇ।
ਹਾਂ। ਤੇ ਉਹ ਬੰਦੇ ਆਉਂਦੇ ਇੱਧਰ ਧੱਕਾ ਨਹੀਂ ਤੋੜਦੇ।
ਇੰਨਾ ਲਾਲਚ ਵਧਿਆ ਕਿਉਂਕਿ ਮਜਬੂਰੀ ਹੈ, ਜੇ ਲਾਲਚ ਨਾ ਵਧਾਉਣ ਤਾਂ ਰੋਟੀ ਨਹੀਂ ਮਿਲਦੀ।
ਹਾਂ। ਰੋਟੀ ਨਹੀਂ ਖਾਂਦੇ ਤੇ ਉਹ ਬਾਬਾ ਜੀ ਇੱਧਰ ਧੱਕਾ ਨਹੀਂ ਤੋੜਦੇ ਹਨਾ।
ਇੱਧਰ ਡੱਕਾ ਨਹੀਂ ਤੋੜਦੇ। ਉੱਥੋਂ ਜਿਹੜਾ ਕਈ ਬੰਦੇ ਨਿਕਲੇ ਆਉਂਦੇ, ਯਾਰ ਮੈਂ ਪਿੰਡ ਜਾ ਕੇ ਆਇਆ ਕਰੂੰ, ਮੈਂ ਖੇਤ ਹਨੇਰੀ ਲਿਆ ਦੂੰ, ਆਪਣੇ ਤਾਂ ਆਪਦੇ ਵੀਹ ਗੱਲੇ, ਆਪਾਂ ਕਿਉਂ ਇੱਥੇ ਫਸ ਗਏ ਆ।
ਹਾਂ ਵੀ ਮਿਹਨਤ ਕਰਾਂਗੇ।
ਉਹ ਜਦੋਂ ਇੱਥੇ ਆਉਂਦਾ, ਇੱਧਰਲੀ ਹਵਾ ਫੇਰ ਲੱਗ ਜਾਂਦੀ ਹੈ।
ਹਾਂ, ਫੇਰ ਫੇਰ
ਇੱਧਰ ਜੋ ਚਾਰ ਬੰਦੇ ਆਉਂਦੇ, ਹੋਰ ਜੀ ਸਤਿ ਸ਼੍ਰੀ ਅਕਾਲ, ਕਿਵੇਂ ਆ ਕਨੇਡਾ ਵਾਲਿਓ, ਕਿਵੇਂ ਆ ਕਨੇਡਾ ਵਾਲਿਓ, ਉਦੋਂ ਮਤਲਬ ਉਹਦੇ ਫੰਗ ਲੱਗ ਜਾਂਦੇ ਫੇਰ। ਪਰ ਵਾਂਗੂ ਉਹ ਕਹਿੰਦਾ ਖੇਤ ਯਾਰ ਆਪਾਂ ਆਪਾਂ ਨੂੰ ਪੈਸੇ, ਸਾਰਾ ਪਿੰਡ ਸਲਾਮਾ ਕਰਦਾ, ਆਪਾਂ ਪੈਸੇ ਨਹੀਂ ਚੰਗੇ ਲੱਗਦੇ ਕੰਮ ਕਰਦੇ।
ਹਾਂ ਹਾਂ। ਆਪਾਂ ਖੇਤ।
ਉਹ ਫਿਰ ਏਸੀ ਲਵਾ ਦਿੰਦਾ, ਫਿਰ ਉਹ ਪੈ ਜਾਂਦਾ।
ਹਾਂ ਹਾਂ, ਗੱਡੀ ਏਸੀ।
ਠੀਕ ਹੈ, ਉਹ ਉਦੋਂ ਵੀ ਨਿਕੰਮਾ ਹੋ ਜਾਂਦਾ, ਗੱਡੀ ਵੀ ਏਸੀ, ਘਰ ਵੀ ਏਸੀ।
ਹਾਂ, ਫਿਰ ਗੱਡੀ 'ਚ ਲੱਤਾਂ ਮਾਰ ਦਿੰਦਾ ਮਜ਼ਦੂਰ ਲੈ ਕੇ ਨਾ।
ਠੀਕ ਹੈ, ਫਿਰ ਉਹ ਕੱਲ ਦੇਖਿਆ ਬਾਪੂ, ਕਈ ਬੰਦੇ ਹੁਣ ਬਾਪੂ ਕਨੇਡਾ ਚੋਂ ਆਇਆ ਸੀਗਾ ਤੇ ਬਾਪੂ ਦੇ ਕੋਲੇ ਗੱਡੀ ਬੈਗ ਨਾਲ, ਪਿੱਛੇ ਭਈਆ ਬਿਠਾਇਆ ਵਾ ਕਈ ਦੇ ਕੇ, ਮਤਲਬ ਗੱਡੀ ਬਾਪੂ ਚਲਾ ਰਿਹਾ, ਬਰਾਬਰ ਨਹੀਂ ਬਹਿਣ ਦਿੱਤਾ ਮਜ਼ਦੂਰ ਨੂੰ, ਮਤਲਬ ਬਰਾਬਰ ਪੈ ਗਿਆ, ਫਿਰ ਤੇਰੇ ਤੇ ਮੇਰੇ 'ਚ ਕੀ ਫਰਕ ਹੈ, ਕਹਿੰਦਾ ਪਿੱਛੇ ਬੈਠ।
ਹਾਂ। ਅੱਛਾ ਜੀ। ਹਾਂ ਹਾਂ। ਪਰ ਹਾਂ, ਪਿੱਛੇ ਬੈਠ।
ਤੇ ਉੱਥੇ ਆ ਕੇ ਐਂ ਖੜ ਕੇ ਕੋਲੇ ਕਹਿੰਦਾ ਉਹ ਨੱਕਾ ਲਾ, ਉਹ ਲਾ ਲਾ ਲੈ, ਚੱਲ ਗਾਂਹ ਮੋੜ ਕੇ ਗੱਡੀ ਗਾਂਹ ਮਿਲ ਲਾਉਣੇ, ਬੈਠ ਗੱਡੀ 'ਚ ਚੱਲ ਅੱਗੇ।
ਹਾਂ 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 ਹਾਂ
ਮੈਂ ਕਿਹਾ ਦੇਖ ਲਾ ਬਾਪੂ, ਮਤਲਬ ਕਨੇਡਾ ਵਾਲਾ ਬਾਪੂ ਨੂੰ ਸੁਣ ਗਿਆ। ਪਰ ਅੱਜ ਕੱਲ੍ਹ ਨਹੀਂ ਕੰਮ, ਅੱਜ ਕੱਲ੍ਹ ਆਈ ਹੁੰਦੇ ਆ ਪੁੱਤਰ, ਅੱਜ ਕੱਲ੍ਹ ਆਈ ਹੁੰਦੇ ਆ।
ਹਾਂ
ਮੈਂ ਕਿਹਾ ਆਹੋ ਬਾਪੂ ਆਈ ਹੋਣੇ ਆ, ਹੁਣੇ ਵੀ ਆਈ ਆ। ਮੈਂ ਕਿਹਾ ਬੇਫਿਕਰ ਰਹੋ, ਕਿਉਂਕਿ ਬਾਹਲੇ ਲੋਕ ਤਾਂ ਰੋਟੀ ਨਹੀਂ ਖਾਂਦੇ, ਪੀਜ਼ਾ ਆਉਂਦਾ, ਪਰ ਉਹ ਆਹ ਪੀਜ਼ੇ ਨਹੀਂ ਹੈਗੇ ਪਾਗਲ ਜਿਹੜੇ ਆਪਾਂ ਖਾਂਦੇ ਆ।
ਹਾਂ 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 ਹਾਂ
ਆਪਣੇ ਵਾਲੀ ਤਾਂ ਰੋਟੀ ਇੱਕ ਦਿਨ ਰੱਖ ਲਾ, ਦੂਜੇ ਦਿਨ ਚਾਹੇ ਗਲ ਵੱਢ ਲਾ ਉਹਦੇ ਨਾਲ ਬੰਦੇ ਦਾ, ਹੈਂ।
ਹਾਂ। ਸਹੀ ਗੱਲ ਹੈ, ਆਕੜ ਜਾਂਦੀ ਹੈ।
ਉਹ ਜਿਹੜੀ ਪਲੇਟ ਜੀ ਸਿੱਟ ਦਿੰਦੇ ਸੀ ਆਪਾਂ ਸਕੂਲ ਚ ਆਏ ਜੇ ਕਰਕੇ ਡਿਸਕ ਕਹਿੰਦੇ ਹੁੰਦੇ ਸੀ ਉਹਨੂੰ, ਐਂ ਉਹਦੇ ਵਾਂਗੂ ਤਾਂ ਬਣ ਜਾਂਦੀ ਉਹ।
ਹਾਂ ਹਾਂ ਹਾਂ
ਉਹਨਾਂ ਦੀਆਂ ਰੋਟੀਆਂ ਪਈਆਂ ਰਹਿੰਦੀਆਂ ਅੱਠ ਅੱਠ ਦਿਨ, ਉਹੇ ਜਿਹੀਆਂ ਹੀ ਪਤਾ ਨਹੀਂ ਕੀ ਪਾਉਂਦੇ ਆਟੇ 'ਚ।
ਹਾਂ। ਸਹੀ ਗੱਲ ਹੈ।
ਤੇ ਉਹਨਾਂ ਦੇ ਪੀਜ਼ੇ ਵੀ ਸ਼ੁੱਧ ਆ ਬਈ, ਆਪਣੇ ਖਬਰ ਕਿਹੜੀ ਕਿਹੜੀ ਚੀਜ਼ ਕਿਹੜੇ ਕਿਹੜੇ ਕੈਮੀਕਲ ਆ ਯਾਰ, ਆਪਾਂ ਐਵੇਂ ਖਾਈ ਜਾਂਦੇ ਆ।
ਹਾਂ ਆਪਾਂ ਨੂੰ ਬਈ ਸਵਾਦ ਮਗਰ ਜਾਂਦੇ, ਉਹ ਚੀਜ਼ ਤੇ ਤੱਤ ਵੇਂਦੇ ਆ ਹਨਾ।
ਅੱਧਾ ਕੱਚਾ ਖਾਂਦੇ ਆ।
ਹਾਂ।
ਲਾਲ ਰੰਗ ਦੀ ਪਾਲਕ ਹੈ, ਹਰੇ ਰੰਗ ਦੀ ਪਾਲਕ ਹੈ, ਸਭ ਤੋਂ ਵੱਧ ਆਇਰਨ ਹੈ, ਉਹ ਖਾਂਦੇ ਆ।
ਹਾਂ। ਹਾਂ। ਹਾਂ।
ਅੱਧ ਕੱਚੀ ਖਾਂਦੇ ਆ। ਆਪਾਂ ਤਾਂ ਕਹਿੰਦੇ ਸਬਜ਼ੀ ਵੀ ਕਹਿੰਦੇ ਅੱਧ ਕੱਚੀ ਖਾਣੀ ਚਾਹੀਦੀ ਹੈ, ਸਬਜ਼ੀ ਨੂੰ ਪੂਰਾ ਭੁੰਨਣਾ ਹੀ ਨਹੀਂ ਚਾਹੀਦਾ, ਉਹਦੇ ਤੱਤ ਮਰ ਜਾਂਦੇ ਆ।
ਹਾਂ। ਮਰ ਜਾਂਦੇ ਆ।
ਤੇ ਆਪਾਂ ਤਾਂ ਜਿੰਨਾ ਚਿਰ ਕੜਾਹੀ 'ਚ ਗੋਭੀ ਕੰਬਲੀ ਨਾ ਹੋਵੇ ਕੱਢਦੇ ਨਹੀਂ ਉਹਨੂੰ, ਹੈਂ।
ਹਾਂ, ਸਹੀ ਗੱਲ ਆ ਜੀ।
ਗੋਭੀ ਦਾ ਕੱਢਦੇ ਨੇ ਗੋਹਾ, ਫੇਰ ਕਹਿਣਗੇ ਹੁਣ ਬਣ ਗਈ ਭੋਗ ਵਾਂਗੂ ਬਣੀ ਹੈ।
ਹਾਂ। ਹਾਂ।
ਵੀ ਭੋਗ ਵਾਂਗੂ ਬਣਨੀ ਜੋ ਖਿਲਾ ਨਹੀਂ ਦਿੱਤੀ ਵਿਚਾਰੀ, ਹੈਂ।
ਹਾਂ, ਵਾਧੂ ਦੇ।